ਗੁਪਤ ਸੂਚਨਾ ਦੇ ਆਧਾਰ ਤੇ ਪੰਜਾਬ ਹਿਊਮਨ ਰਾਈਟਸ ਵੱਲੋਂ ਜ਼ਿਲ੍ਹਾ ਸੰਗਰੂਰ ਨੂੰ ਦਿੱਤੀ ਗਈ ਸ਼ਿਕਾਇਤ ਦੇ ਆਧਾਰ ਤੇ ਧੂਰੀ ਵਿਖੇ ਨਾਜਾਇਜ਼ ਤੌਰ ਤੇ ਬਿਨਾਂ ਲਾਇਸੈਂਸ ਤੋਂ ਚੱਲ ਰਹੇ ਨਸ਼ਾ ਕੇਂਦਰ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਰੇਡ ਦੌਰਾਨ ਕਰੀਬ 18 ਦੇ ਕਰੀਬ ਬੱਚਿਆਂ ਨੂੰ ਇਸ ਨਸ਼ਾ ਕੇਂਦਰ 'ਚੋਂ ਰਿਹਾ ਕਰਵਾ ਕੇ ਕੁਝ ਬੱਚਿਆਂ ਨੂੰ ਮਾਪਿਆਂ ਦੇ ਹਵਾਲੇ ਕੀਤਾ ਗਿਆ ਅਤੇ ਕੁਝ ਬੱਚਿਆਂ ਨੂੰ ਸਰਕਾਰੀ ਨਸ਼ਾ ਛੁਡਾਊ ਕੇਂਦਰ ਘਾਬਤਾ ਵਿਖੇ ਭੇਜਿਆ ਗਿਆ। ਉੱਤੇ ਬਿਨਾਂ ਲਾਇਸੈਂਸ ਤੋਂ ਚੱਲ ਰਹੇ ਨਸ਼ਾ ਕੇਂਦਰਾਂ ਨੂੰ ਸੀਲ ਕਰ ਦਿੱਤਾ ਗਿਆ ਅਤੇ ਦੱਸਣਯੋਗ ਹੈ ਕਿ ਨਸ਼ਾ ਕੇਂਦਰ ਪੁਲਿਸ ਪ੍ਰਸ਼ਾਸਨ ਵੱਲੋਂ 2 ਸਾਲ ਪਹਿਲਾਂ ਵੀ ਸੀਲ ਕੀਤਾ ਗਿਆ ਸੀ।
ਇਹ ਜੀ ਸਾਨੂੰ ਕੰਪਲੇਂਟ ਆਈ ਸੀ Punjab Human Right Service Commission ਵੱਲੋਂ, ਡੀਸੀ ਸਾਹਿਬ ਨੂੰ ਮਾਰਕ ਹੋਈ ਸੀ। ਉਹਦੇ ਵਿੱਚ ਇਹ ਸੀ ਕਿ ਸੈਂਟਰ ਜਿਹੜਾ ਹੈਗਾ 2023 ਦਾ ਬੰਦ ਹੈ। ਉਸ ਤੋਂ ਬਾਅਦ ਇਲੀਗਲੀ ਇਹ ਪੇਸ਼ੈਂਟਾਂ ਨੂੰ ਇੱਥੇ ਐਡਮਿਟ ਕਰਦੇ ਨੇ ਤੇ ਜਿਹਦੇ ਵਿੱਚ ਮਰੀਜ਼ਾਂ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਸੀ। ਤੇ ਡੀਸੀ ਸਾਹਿਬ ਕੰਨੀ ਅੱਗੇ ਮਾਰਕ ਹੋ ਕੇ ਕਮੇਟੀ ਬਣੀ ਹੈ, ਜਿਸ ਦੇ ਵਿੱਚ ਤਹਿਸੀਲਦਾਰ ਸਾਹਿਬ ਸੀਗੇ ਸਾਡੇ, ਐਸਐਚਓ ਸਾਹਿਬ ਸੀਗੇ, ਮੈਂ ਐਜ਼ ਅ ਸਾਈਕੈਟ੍ਰਿਸਟ ਸੀਗਾ, ਡਰੱਗ ਇੰਸਪੈਕਟਰ ਸੀਗੇ ਸਾਡੇ, ਤੇ ਉਹਨਾਂ ਵੱਲੋਂ ਕਮੇਟੀ ਬਣਾ ਕੇ ਅਸੀਂ ਅੱਜ ਇੱਥੇ ਰੇਡ ਕਰਨ ਆਏ ਹਾਂ, ਜਿੱਥੇ ਇੱਥੇ ਆ ਕੇ ਦੇਖਣ ਨੂੰ ਮਿਲਿਆ ਸਾਨੂੰ 18 ਪੇਸ਼ੈਂਟ ਜਿਹੜੇ ਸੀਗੇ ਉਹ ਦਾਖਲ ਕੀਤੇ ਗਏ ਸੀ ਤੇ ਉਹਨਾਂ ਸਾਰਿਆਂ ਦੇ ਮਰੀਜ਼ਾਂ ਦੇ ਘਰਦਿਆਂ ਨੂੰ ਫੋਨ ਕਰਕੇ ਅਸੀਂ ਬੁਲਾਇਆ ਤੇ ਜਿਨ੍ਹਾਂ ਵਿੱਚੋਂ ਤਕਰੀਬਨ 10 ਤੋਂ 12 ਪੇਸ਼ੈਂਟ ਜਿਹੜੇ ਹੈਗੇ ਨੇ ਆਪਣੀ ਮਰਜ਼ੀ ਨਾਲ ਘਰੇ ਲੈ ਗਏ ਨੇ ਤੇ ਬਾਕੀਆਂ ਨੂੰ ਅਸੀਂ ਆਪਣਾ ਸਰਕਾਰੀ ਸੈਂਟਰ ਹੈ ਘਾਬ ਦਾ, ਉੱਥੇ ਇੱਕ ਵਾਰੀ ਐਡਮਿਟ ਕਰ ਰਹੇ ਹਾਂ।
ਸਰ, ਕੀ ਨਸ਼ਾ ਛੁਡਾਊ ਕੇਂਦਰ ਤੋਂ ਚੱਲ ਰਿਹਾ ਸੀ, ਕੀ ਕਹਿਣਾ ਉਸ ਬਾਰੇ?
ਹਾਂਜੀ, ਗੁਰੂ ਕਿਰਪਾ ਸਫਾ ਫਾਊਂਡੇਸ਼ਨ ਨਾਮ ਦਾ ਇੱਕ ਇਹ ਡੀ ਐਡਿਕਸ਼ਨ ਸੈਂਟਰ ਸੀਗਾ ਧੂਰੀ ਵਿਖੇ, ਜਿਹੜਾ ਕਿ ਪਿਛਲੇ 2 ਸਾਲ ਪਹਿਲਾਂ ਕਰੀਬ ਇਹਨੂੰ ਸੀਲ ਕੀਤਾ ਗਿਆ ਸੀ ਹੈਲਥ ਡਿਪਾਰਟਮੈਂਟ ਵੱਲੋਂ। ਤਾਂ ਜਿਹੜਾ ਅੱਜ ਦੁਬਾਰਾ ਫਿਰ ਤੋਂ ਜਦੋਂ ਇਹਦੀ ਸ਼ਿਕਾਇਤ ਆਈ ਸੀ ਸਾਹਮਣੇ, ਤਾਂ ਮਾਨਯੋਗ ਐਸਡੀਐਮ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਸੀ। ਕਮੇਟੀ ਦੇ ਵਿੱਚ ਇੱਕ ਸਾਈਕੈਟ੍ਰਿਸਟ ਸੀਗੇ, ਇੱਕ ਆਪਣੇ ਐਸਐਮਓ ਸਾਹਿਬ ਸੀਗੇ, ਇੱਕ ਤਹਿਸੀਲਦਾਰ ਸਾਹਿਬ, ਐਸਐਚਓ ਸਿਟੀ ਮੈਂ ਖੁਦ, ਤੇ ਇਸ ਤੋਂ ਇਲਾਵਾ ਡੀਐਸਐਸਓ, ਤੇ ਇਦਾਂ ਕਰਕੇ ਅਸੀਂ ਪੰਜ ਛੇ ਜਿਹੜੇ ਅਧਿਕਾਰੀ ਸੀ ਜਿਹੜੇ ਕਮੇਟੀ ਦੇ ਵਿੱਚ ਸ਼ਾਮਲ ਸੀਗੇ। ਤਾਂ ਅਸੀਂ ਇੱਕ ਜੁਆਇੰਟ ਇੱਕ ਅੱਜ ਰੇਡ ਕੀਤੀ ਹੈ। ਰੇਡ ਦੇ ਵਿੱਚ ਪਾਇਆ ਗਿਆ ਕਿ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਇਹ ਸਾਰਾ ਇਹਨਾਂ ਦਾ ਲਾਇਸੈਂਸ ਵਗੈਰਾ ਚੈੱਕ ਕੀਤਾ ਗਿਆ, ਜਿਹੜਾ ਕਿ ਬਿਲਕੁਲ ਲਾਇਸੈਂਸ ਹੈ ਨਹੀਂ ਸੀਗਾ। ਤੇ ਜਿਸ ਕਰਕੇ ਅੱਜ ਦੁਬਾਰਾ ਜਿਹੜੇ ਇੱਥੇ ਪੇਸ਼ੈਂਟ ਸੀਗੇ 18 ਦੇ ਕਰੀਬ ਉਹ ਸੀਗੇ ਇੱਥੇ ਰਹਿ ਰਹੇ, ਉਹਨਾਂ ਦੇ ਪੇਰੈਂਟ ਨੂੰ ਬੁਲਾ ਕੇ ਕੁਛ ਤਾਂ ਉਹਨਾਂ ਦੇ ਪੇਰੈਂਟ ਸੀ ਉਹਨਾਂ ਆਪਣੇ ਨਾਲ ਲੈ ਗਏ ਬੱਚਿਆਂ ਨੂੰ, ਤੇ ਕੁਛ ਜਿਹੜੇ ਪੰਜ ਚਾਰ ਇੱਥੇ ਰਹਿ ਗਏ ਜਿਹਨਾਂ ਦੇ ਪੇਰੈਂਟ ਨਾਲ ਤਾਲਮੇਲ ਨਹੀਂ ਹੋ ਸਕਿਆ ਜਾਂ ਕਿਸੇ ਕਾਰਨ ਨਹੀਂ ਆ ਸਕੇ, ਤਾਂ ਇਹਨਾਂ ਨੂੰ ਅੱਜ ਡਾਕਟਰ ਸਾਹਿਬ ਜਿਵੇਂ ਦੱਸਿਆ ਤੁਹਾਨੂੰ ਕਿ ਉਹਨਾਂ ਨੂੰ ਘਾਬਦਾ ਵਿਖੇ ਡੀ ਐਡਿਕਸ਼ਨ ਸੈਂਟਰ ਜਿਹੜਾ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਉੱਥੇ ਸ਼ਿਫਟ ਕੀਤਾ ਜਾਊਗਾ।
ਕੋਈ ਪ੍ਰਤੀਬੰਧਿਤ ਦਵਾਈ ਤਾਂ ਨਹੀਂ ਉਰੋਂ ਮਿਲੀ ਹੈਗੀ ਜੀ?
ਨਹੀਂ, ਡਰੱਗ ਇੰਸਪੈਕਟਰ ਸਾਡੇ ਨਾਲ ਹੀ ਸੀਗੇ। ਕੋਈ ਇੱਦਾਂ ਦੀ ਮੈਡੀਸਨ ਅਜੇ ਕੋਈ ਨਹੀਂ ਮਿਲੀ ਉਹਨਾਂ, ਬਾਕੀ ਉਹ ਆਪਣੀ ਰਿਪੋਰਟ ਦੇਣਗੇ। ਫਿਲਹਾਲ ਜੋ ਮੈਡੀਸਨ ਉਹਨਾਂ ਨੇ ਚੈੱਕ ਕੀਤੇ, ਕੁਛ ਕੁ ਗੋਲੀਆਂ ਮਿਲੀਆਂ ਨੇਗੀਆਂ, ਉਹ ਜਿਹੜੀਆਂ ਉਹ ਚੈੱਕ ਕਰ ਰਹੇ ਨੇਗੇ, ਉਹ ਤੁਹਾਨੂੰ ਖੁਦ ਉਹ ਆਪਣੀ ਰਿਪੋਰਟ ਦੇ ਵਿੱਚ ਤੁਹਾਨੂੰ ਸਾਹਮਣੇ ਲਿਆ ਕੇ ਦੱਸਣਗੇ।
ਹੁਣ ਸੀਲ ਕੀਤਾ ਗਿਆ?
ਹਾਂਜੀ, ਬਿਲਕੁਲ, ਤੁਹਾਡੇ ਸਾਹਮਣੇ ਦੇਖੋ, ਸੀਲ ਕੀਤਾ ਜਾ ਰਿਹਾ ਇਹਨੂੰ ਤੇ ਬਾਕੀ ਜਿਹੜੇ ਬੱਚੇ ਨੇ ਉਹ ਬਾਹਰ ਕੱਢ ਕੇ ਜਿਹੜਾ ਇਹ ਵਾਲਾ ਐਂਟਰੀ ਹੈਗੀ, ਇੱਥੋਂ ਵੀ ਸੀਲ ਕੀਤੀ ਜਾਊਗੀ।
ਸਰ, ਜਿਹੜੇ ਅਸੀਂ 18 ਬੱਚੇ ਛੜਾਏ ਨੇ, ਕਿ ਉਹਨਾਂ ਦਾ ਕੋਈ ਕੁੱਟਮਾਰ ਦਾ ਮਾਮਲਾ ਤੁਹਾਡੇ ਸਾਹਮਣੇ ਹੈ?
ਨਹੀਂ, ਫਿਲਹਾਲ ਕੋਈ ਸਾਹਮਣੇ ਨਹੀਂ ਆਇਆ, ਕਿਉਂਕਿ ਜਿਵੇਂ ਸਾਰੇ ਬੱਚਿਆਂ ਨਾਲ ਅਸੀਂ ਗੱਲਬਾਤ ਤਾਂ ਇਹ ਕੀਤੀ ਹੈ, ਫਿਰ ਵੀ ਡਾਕਟਰ ਸਾਹਿਬ ਦੀ ਟੀਮ ਨਾਲ ਹੈ, ਉਹ ਮੈਡੀਕਲ ਐਗਜ਼ਾਮੀਨੇਸ਼ਨ ਦੇ ਵਿੱਚ ਸਾਰੀ ਗੱਲਾਂ ਸਾਹਮਣੇ ਆਉਣਗੀਆਂ।
ਲੋਕਾਂ ਨੂੰ ਕੀ ਸੁਚੇਤ ਕਰਨਾ ਚਾਹੁੰਦੇ ਹੋ ਸਰ?
ਦੇਖੋ, ਲੋਕਾਂ ਨੂੰ ਸੁਚੇਤ ਇਹੀ ਹੈ ਵੀ ਆਪਾਂ ਅਗਰ ਟ੍ਰੀਟਮੈਂਟ ਕਰਾਉਣਾ ਵੀ ਹੈ ਤਾਂ ਪਹਿਲਾਂ ਆਪਾਂ ਨੂੰ ਇਹ ਜਾਂਚ ਪੜਤਾਲ ਕਰ ਲੈਣੀ ਚਾਹੀਦੀ ਹੈ ਕਿ ਇਹ ਗਵਰਨਮੈਂਟ ਵੱਲੋਂ ਮਨਜ਼ੂਰਸ਼ੁਦਾ ਹੈ ਜਾਂ ਨਹੀਂ ਹੈ, ਤਾਂ ਕਿ ਕਿਉਂਕਿ ਉੱਥੇ ਇੱਦਾਂ ਦੀ ਪਾਲਿਸੀ ਦੇ ਵਿੱਚ ਇੱਕ ਇੱਥੇ ਸਾਈਕੈਟ੍ਰਿਸਟ ਡਾਕਟਰ ਵੀ ਇੱਥੇ ਹੋਣਾ ਚਾਹੀਦਾ ਸੀਗਾ, ਜਿਹੜਾ ਕਿ ਅੱਜ ਇੱਥੇ ਆਇਆ ਤਾਂ ਇੱਥੇ ਨਹੀਂ ਸੀਗਾ। ਇਸ ਕਰਕੇ ਬੱਚਿਆਂ ਨੂੰ ਇਸ ਤਰ੍ਹਾਂ ਦੇ ਹਾਲਾਤਾਂ ਵਿੱਚ ਨਹੀਂ ਛੱਡਣਾ ਚਾਹੀਦਾ, ਜਿੱਥੇ ਕਿ ਉਹਨਾਂ ਨੂੰ ਆਪਾਂ ਸੁਧਾਰਨਾ ਚਾਹੁੰਦੇ ਹਾਂ ਕਿ ਉਹ ਸੁਧਰਨ ਦੀ ਬਜਾਏ ਹੋਰ ਵਿਗੜ ਜਾਣ। ਸੋ ਤੁਹਾਡੇ ਮਾਧਿਅਮ ਰਾਹੀਂ ਇਹੀ ਅਪੀਲ ਹੈ ਕਿ ਆਪਣਾ ਦੇਖ ਕੇ ਸਾਰਾ ਕੁਝ ਆਪਣਾ ਬੱਚਿਆਂ ਨੂੰ ਇੱਦਾਂ ਟ੍ਰੀਟਮੈਂਟ ਕਰਾਉਣ।